ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਸੀਂ ਸਕਰੀਨ ਤੇ ਦਰਸ਼ਨ ਕਰ ਰਹੇ ਹੋ, ਇਹ ਜੋ ਅੱਠ ਨੁਕਰਾ ਖੂਹ ਹੈ, ਇਹ ਧੰਨ ਧੰਨ ਬਾਬਾ ਸ਼੍ਰੀ ਚੰਦ ਜੀ, ਉਹਨਾਂ ਦਾ ਇਹ ਪਾਵਨ ਖੂਹ ਹੈ। ਤੇ ਇਸ ਖੂਹ ਦੇ ਜਲ ਨਾਲ ਅਨੇਕਾਂ ਬਿਮਾਰੀਆਂ ਠੀਕ ਹੋ ਜਾਂਦੀਆਂ ਹਨ। ਇਹ ਪੁਰਾਤਨ ਖੂਹ ਨੂੰ ਨਵੀਂ ਦਿੱਖ ਦਿੱਤੀ ਗਈ ਹੈ। ਇਹ ਅੱਠ ਨੁਕਰਾ ਖੂਹ ਧੰਨ ਧੰਨ ਬਾਬਾ ਸ਼੍ਰੀ ਚੰਦ ਜੀ ਦਾ ਹੈ ਜੀ। ਇਹ ਡੇਰਾ ਬਾਬਾ ਨਾਨਕ ਦੇ ਵਿੱਚ ਇਹ ਪਾਵਨ ਖੂਹ ਸਾਹਿਬ ਮੌਜੂਦ ਹੈ। ਤੇ ਇੱਥੋਂ ਦਾ ਜੋ ਇਤਿਹਾਸ ਹੈ, ਧੰਨ ਗੁਰੂ ਨਾਨਕ ਦੇਵ ਜੀ ਮਹਾਰਾਜ ਜੀ ਦੇ ਜੋ ਅੰਸ਼ ਬੰਸ ਨੌਵੀਂ ਥਾਂ ਤੇ ਨੌਵੀਂ ਪੀੜ੍ਹੀ ਬਾਬਾ ਕਾਬਲੀ ਮੱਲ ਜੀ ਦਾ ਇੱਥੇ ਜਨਮ ਹੋਇਆ ਹੈ, ਉਹ ਵੀ ਸਥਾਨ ਇੱਥੇ ਪੁਰਾਤਨ ਬਣਿਆ ਹੈ ਜੀ। ਆਪ ਜੀ ਦਰਸ਼ਨ ਕਰ ਸਕਦੇ ਹੋ। ਤੇ ਇੱਥੇ ਹੀ ਬਾਬਾ ਕਾਬਲੀ ਮੱਲ ਜੀ ਨੂੰ ਗੁਰੂ ਨਾਨਕ ਦੇਵ ਜੀ ਮਹਾਰਾਜ ਜੀ ਨੇ ਦਰਸ਼ਨ ਦਿੱਤੇ ਤੇ ਇੱਥੇ ਹੀ ਉਹਨਾਂ ਨੂੰ ਚੋਲਾ ਲਿਆਉਣ ਵਾਸਤੇ ਇੱਥੇ ਮਹਾਰਾਜ ਵੱਲੋਂ ਹੁਕਮ ਹੋਇਆ ਤੇ ਬਾਬਾ ਕਾਬਲੀ ਮੱਲ ਜੀ ਨੇ ਸਭ ਤੋਂ ਪਹਿਲਾਂ ਚੋਲਾ ਸਾਹਿਬ ਲਿਆਣ ਕੇ ਇਸੇ ਸਥਾਨ ਤੇ ਹੀ ਸੁਸ਼ੋਭਿਤ ਕੀਤਾ ਸੀ। ਤੇ ਇੱਥੇ ਜੋ ਸੰਗਤਾਂ ਨੂੰ ਜੋ ਜਲ ਪਾਣੀ ਛਕਾਇਆ ਜਾਂਦਾ ਸੀ, ਇਹ ਉਹ ਪਾਵਨ ਸਥਾਨ ਹੈ, ਅੱਠ ਨੁਕਰਾ ਖੂਹ। ਤੇ ਆਓ ਹੁਣ ਜਾਣਦੇ ਹਾਂ ਜੀ ਧੰਨ ਧੰਨ ਬਾਬਾ ਸ਼੍ਰੀ ਚੰਦ ਜੀ ਦੇ ਉਹ ਸਥਾਨ ਦੀ, ਗੁਰਦੁਆਰਾ ਟਾਹਲੀ ਸਾਹਿਬ, ਜੋ ਇੱਥੇ ਹੀ ਨਗਰ ਦੇ ਥੋੜ੍ਹੀ ਜਿਹੀ ਦੂਰੀ ਤੇ ਸਥਿਤ ਹੈ। ਜਦੋਂ ਕੋਰੀਡੋਰ ਨੂੰ ਆਪਾਂ ਜਾਂਦੇ ਹਾਂ ਤੇ ਬਿਲਕੁਲ ਨਾਲ ਹੀ ਜੋ ਟਾਹਲੀ ਸਾਹਿਬ ਗੁਰਦੁਆਰਾ ਹੈ। ਤੇ ਇੱਥੇ ਬਾਬਾ ਸ਼੍ਰੀ ਚੰਦ ਜੀ ਨੇ ਜੋ ਉੱਚੀ ਬਾਂਹ ਕਰਕੇ ਆਪਣੇ ਭਤੀਜੇ ਬਾਬਾ ਧਰਮਚੰਦ ਜੀ ਨੂੰ ਫੜਿਆ ਸੀ। ਸਿੱਖ ਇਤਿਹਾਸ ਵਿੱਚ ਜੋ ਆਪਾਂ ਪੜ੍ਹਦੇ ਹਾਂ ਕਿ ਜਿਸ ਸਮੇਂ ਇੱਥੇ ਬਾਬਾ ਸ਼੍ਰੀ ਚੰਦ ਜੀ ਹੋਇਆ ਕਰਦੇ ਸਨ ਤਾਂ ਇੱਥੇ ਬੜਾ ਜੰਗਲ ਸੀ, ਬੜੇ ਜੀਵ ਜੰਤੂ ਸਨ ਤੇ ਜੀਵ ਜੰਤੂਆਂ ਨੂੰ ਜੋ ਮਾਰਿਆ ਜਾਂਦਾ ਸੀ ਤੇ ਜੋ ਜੀਵ ਜੰਤੂ ਸੀ ਉਹ ਕਿਸਾਨਾਂ ਦੀਆਂ ਫਸਲਾਂ ਉਜਾੜ ਦਿੰਦੇ ਸਨ। ਤੇ ਇਹ ਵੇਖ ਕੇ ਬਾਬਾ ਲਖਮੀ ਦਾਸ ਜੀ ਨੇ ਬਾਬਾ ਸ਼੍ਰੀ ਚੰਦ ਜੀ ਨੂੰ ਕਿਹਾ ਕਿ ਆਪਾਂ ਇਹਨਾਂ ਨੂੰ ਖਤਮ ਕਰੀਏ। ਤੇ ਬਾਬਾ ਸ਼੍ਰੀ ਚੰਦ ਜੀ ਨੇ ਅੱਗੋਂ ਬਚਨ ਕੀਤੇ ਕਿ ਤੁਸੀਂ ਉਸੇ ਹੀ ਜੀਵ ਦਾ ਸ਼ਿਕਾਰ ਕਰ ਸਕਦੇ ਹੋ। ਬਾਬਾ ਲਖਮੀ ਦਾਸ ਜੀ ਨੂੰ ਬਚਨ ਕਰਦੇ ਹਨ ਕਿ ਜਿਸ ਨੇ ਕਿਸੇ ਕਿਸਾਨ ਦਾ ਨੁਕਸਾਨ ਕੀਤਾ ਹੈ, ਦੂਜੇ ਨੂੰ ਨਹੀਂ। ਤੇ ਜਦੋਂ ਬਾਬਾ ਲਖਮੀ ਦਾਸ ਜੀ ਜਾਂਦੇ ਹਨ ਸ਼ਿਕਾਰ ਤੇ, ਤੇ ਉਹ ਨਾਲ ਜਦੋਂ ਤੀਰ ਮਾਰਦੇ ਹਨ ਤੇ ਨਾਲ ਛੋਟੇ ਛੋਟੇ ਜਿਵੇਂ ਖਰਗੋਸ਼ ਹੋਰ ਆਦਿਕ ਜਾਨਵਰਾਂ ਨੂੰ ਵੀ ਮਾਰ ਕੇ ਲੈ ਆਉਂਦੇ ਹਨ।
ਇਹ ਵੇਖ ਕਰਕੇ ਬਾਬਾ ਸ਼੍ਰੀ ਚੰਦ ਜੀ ਆਖਦੇ ਹਨ ਕਿ ਇਹ ਤੁਸੀਂ ਕੀ ਕੀਤਾ ਹੈ, ਇਸ ਦਾ ਤੁਹਾਨੂੰ ਲੇਖਾ ਦੇਣਾ ਪਵੇਗਾ। ਤੁਹਾਨੂੰ ਤਾਂ ਕੇਵਲ ਉਹਨਾਂ ਪੰਛੀਆਂ ਨੂੰ ਮਾਰਨ ਵਾਸਤੇ ਕਿਹਾ ਸੀ, ਜਾਨਵਰਾਂ ਨੂੰ, ਜੋ ਕਿਸਾਨਾਂ ਦੀਆਂ ਫਸਲਾਂ ਖਰਾਬ ਕਰਦੇ ਹਨ, ਤੇ ਇਹਦਾ ਤੁਹਾਨੂੰ ਹਿਸਾਬ ਕਿਤਾਬ ਦੇਣਾ ਪਵੇਗਾ। ਤੇ ਬਾਬਾ ਜੀ ਆਖਦੇ ਹਨ ਕਿ ਅਸੀਂ ਹੁਣੇ ਚੱਲਦੇ ਹਾਂ। ਉਹਨਾਂ ਨੇ ਆਪਣੀ ਧਰਮ ਪਤਨੀ ਨੂੰ ਨਾਲ ਘੋੜੇ 'ਤੇ ਬਿਠਾਇਆ, ਆਪਣੇ ਬੱਚੇ ਨੂੰ ਬਿਠਾਇਆ ਤੇ ਚੱਲ ਪਏ ਹਨ ਸਿੱਧਾ ਹੀ ਸੱਚਖੰਡ ਨੂੰ। ਤੇ ਫਿਰ ਬਾਬਾ ਸ਼੍ਰੀ ਚੰਦ ਜੀ ਨੇ ਮਨ 'ਚ ਵਿਚਾਰ ਕੀਤੀ ਕਿ ਸਾਡੇ ਪਿਤਾ ਜੀ ਦੀ, ਗੁਰੂ ਨਾਨਕ ਪਾਤਸ਼ਾਹ ਜੀ ਦੀ ਅੱਗੇ ਅੰਸ਼ ਵੰਸ਼ ਕਿੱਦਾਂ ਵਧੇਗੀ। ਤੇ ਬਾਬਾ ਸ਼੍ਰੀ ਚੰਦ ਜੀ ਨੇ ਫਿਰ ਅੰਤਰ ਧਿਆਨ ਹੋ ਕੇ ਜੋ ਬਹੁਤ ਉੱਚੀ ਲੰਮੀ ਜਿਹੜੀ ਬਾਂਹ ਕੀਤੀ ਹੈ, ਉਸ ਸਮੇਂ ਜੋ ਬਾਬਾ ਲਖਮੀ ਦਾਸ ਦਾ ਘੋੜਾ ਸੀ 20 ਮੀਲ 'ਤੇ ਚਲੇ ਗਿਆ ਸੀ। ਉੱਥੋਂ ਫਿਰ ਬਾਬਾ ਸ਼੍ਰੀ ਚੰਦ ਜੀ ਇੱਥੇ ਹੀ ਇਸੇ ਸਥਾਨ 'ਤੇ ਬੈਠ ਕੇ ਜੋ ਬਾਂਹ ਲੰਮੀ ਕਰਕੇ ਧਰਮ ਚੰਦ ਜੀ ਨੂੰ ਥੱਲੇ ਲਿਆਉਂਦੇ ਹਨ ਤੇ ਉਸ ਦਾ ਪਾਲਣ ਪੋਸ਼ਣ ਕਰਦੇ ਹਨ ਤੇ ਅੱਗੇ ਆਪਣੀ ਅੰਸ਼ ਵੰਸ਼ ਚਲਾਉਂਦੇ ਹਨ। ਇਹ ਜੋ ਟਾਹਲੀ ਸਾਹਿਬ ਹੈ, ਬਾਬਾ ਸ਼੍ਰੀ ਚੰਦ ਜੀ ਨੇ ਆਪਣੇ ਹੱਥੀਂ ਦਾਤਣ ਲਾਈ ਸੀ। ਅੱਜ ਵੱਡਾ ਟਾਹਲੀ ਦਾ ਜੋ ਰੂਪ ਹੈ, ਆ ਵੇਖ ਰਹੇ ਹੋ। ਇਸੇ ਸਥਾਨ 'ਤੇ ਹੀ ਬਾਬਾ ਸ਼੍ਰੀ ਚੰਦ ਜੀ ਨੇ ਆਪਣੇ ਜੋ ਅੱਗੇ ਆਪਣੇ ਭਤੀਜੇ ਬਾਬਾ ਧਰਮ ਚੰਦ ਜੀ ਨੂੰ ਫੜਿਆ ਸੀ ਉੱਚੀ ਬਾਂਹ, ਲੰਮੀ ਬਾਂਹ ਕਰਕੇ, ਇਹ ਉਹ ਪਾਵਨ ਸਥਾਨ ਦੇ ਆਪ ਜੀ ਨੂੰ ਅੱਜ ਦਰਸ਼ਨ ਕਰਾਏ ਹਨ ਜੀ। ਸ਼ੇਅਰ ਕਰਿਓ ਵੱਧ ਤੋਂ ਵੱਧ ਤੇ ਇੱਥੇ ਆਣ ਕੇ ਨਤਮਸਤਕ ਜ਼ਰੂਰ ਹੋਇਆ ਜੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ